ਸਿਮਰਨ, ਗਰਮੀ ਕਿੰਨੀ ਆ, ਹਨਾ?
ਹਾਂ, ਬਹੁਤ ਗਰਮੀ ਆ।
ਜੇ ਇੱਕ ਬੰਦਾ ਨਾ 500 ਦਰਖਤ ਲਾਵੇ, 500, ਤਾਂ ਗਰਮੀ ਘਟੂਗੀ।
ਹਾਂ।
ਸਿਮਰਨ, ਕੱਲ ਗੁਰਦੁਆਰੇ ਇਕੱਠ ਕਿੰਨਾ ਹੋ ਗਿਆ ਸੀ?
ਥੋੜਾ ਹੀ ਸੀ।
ਨਹੀਂ, 500 ਬੰਦਾ ਹੋਊ, 500।
ਹਾਂ, ਹੋਊਗਾ।
ਮਹਿੰਗਾਈ ਵੀ ਬਾਹਲੀ ਆ ਸਿਮਰਨ, ਹਨਾ?
ਹਾਂ, ਬਹੁਤ।
500 ਦਾ ਤਾਂ ਆਉਂਦਾ ਹੀ ਕੁਛ ਨਹੀਂ, 500 ਦਾ ਤਾਂ ਕੁਛ ਨਹੀਂ ਆਉਂਦਾ।
ਹਾਂ।
ਸਿਮਰਨ, ਮੈਂ ਸ਼ਰਟ ਨਵੀਂ ਲੈਂਦੀ ਆ।
500 ਦੀ ਹੋਊ ਨਾ?
ਹਾਂ, 500 ਦੀ ਆ।
ਆ ਚੱਕ ਆਪਦੇ 500 ਰੁਪਈਏ ਤੇ ਬਖਸ਼ ਦੇ ਮੈਨੂੰ। 500, 500, 500, ਦਿਮਾਗ ਖਾ ਲਿਆ, ਬੋਲੀ ਹੀ ਜਾਂਦਾ।